ਸਤਿ ਸ੍ਰੀ ਅਕਾਲ ਦੋਸਤੋ, ਇਤਿਹਾਸ ਦੇ ਪੰਨੇ ਪਲਟ ਕੇ ਦੇਖੋ। ਸਾਲ ਸੋਲਾਂ ਸੌ ਪਝੱਤਰ ਦਾ ਉਹ ਦੌਰ ਯਾਦ ਕਰੋ, ਦਿੱਲੀ ਦਾ ਚਾਂਦਨੀ ਚੌਕ, ਜਲਾਦ ਦੀ ਤਲਵਾਰ ਅਤੇ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਜੀ ਦਾ ਕੱਟਿਆ ਹੋਇਆ ਸੀਸ। ਉਸ ਸਮੇਂ ਔਰੰਗਜ਼ੇਬ ਦਾ ਹੰਕਾਰ ਇੰਨਾ ਵੱਡਾ ਸੀ ਕਿ ਉਹ ਪੂਰੇ ਹਿੰਦੁਸਤਾਨ ਨੂੰ ਇੱਕੋ ਰੰਗ ਵਿੱਚ ਰੰਗਣਾ ਚਾਹੁੰਦਾ ਸੀ, ਪਰ ਗੁਰੂ ਸਾਹਿਬ ਦੀ ਕੁਰਬਾਨੀ ਨੇ ਉਸ ਹੰਕਾਰ ਨੂੰ ਚਕਨਾਚੂਰ ਕਰ ਦਿੱਤਾ ਸੀ। ਉਹ ਕੁਰਬਾਨੀ ਧਰਮ ਨੂੰ ਬਚਾਉਣ ਲਈ ਸੀ, ਉਹ ਕੁਰਬਾਨੀ ਮਨੁੱਖੀ ਅਧਿਕਾਰਾਂ ਲਈ ਸੀ। ਪਰ ਦੋਸਤੋ, ਅੱਜ ਸਾਢੇ ਤਿੰਨ ਸੌ ਸਾਲ ਬਾਅਦ ਕੀ ਹੋਇਆ? ਜਦੋਂ ਪੂਰੀ ਦੁਨੀਆ ਦੀਆਂ ਨਜ਼ਰਾਂ ਉਸ ਮਹਾਨ ਸ਼ਹਾਦਤ ਨੂੰ ਯਾਦ ਕਰਨ ਲਈ ਪੰਜਾਬ ਦੀ ਉਸ ਧਰਤੀ ਤੇ ਸ੍ਰੀ ਅਨੰਦਪੁਰ ਸਾਹਿਬ ਤੇ ਟਿਕੀਆਂ ਹੋਈਆਂ ਸਨ, ਤਾਂ ਉੱਥੇ ਜੋ ਨਜ਼ਾਰਾ ਵੇਖਣ ਨੂੰ ਮਿਲਿਆ, ਉਸਨੇ ਹਰ ਸੱਚੇ ਸਿੱਖ ਅਤੇ ਹਰ ਸੰਵੇਦਨਸ਼ੀਲ ਇਨਸਾਨ ਦੀ ਰੂਹ ਨੂੰ ਝੰਜੋੜ ਕੇ ਰੱਖ ਦਿੱਤਾ। ਜਿੱਥੇ ਏਕਤਾ ਦਾ ਸੰਦੇਸ਼ ਜਾਣਾ ਚਾਹੀਦਾ ਸੀ, ਉੱਥੇ ਵੱਖੋ ਵੱਖਰੀਆਂ ਸਟੇਜਾਂ, ਜਿੱਥੇ ਦਿੱਲੀ ਦੇ ਤਖਤ ਨੂੰ ਝੁਕ ਕੇ ਆਉਣਾ ਚਾਹੀਦਾ ਸੀ, ਉੱਥੇ ਦਿੱਲੀ ਨੇ ਪੰਜਾਬ ਵੱਲ ਪਿੱਠ ਕਰ ਲਈ। ਇੱਕ ਸਿਆਸੀ ਸਾਜ਼ਿਸ਼ ਜਿਸ ਨੇ ਸਾਡੇ ਇਤਿਹਾਸਕ ਦਿਹਾੜੇ ਨੂੰ ਇੱਕ ਮਜ਼ਾਕ ਬਣਾ ਕੇ ਰੱਖ ਦਿੱਤਾ। ਅੱਜ ਅਸੀਂ ਸਵਾਲ ਪੁੱਛਾਂਗੇ, ਕਿਉਂ ਪੰਜਾਬ ਸਰਕਾਰ ਦੇ ਸੱਦੇ ਤੇ ਦੇਸ਼ ਦਾ ਕੋਈ ਵੀ ਮੁੱਖ ਮੰਤਰੀ ਨਹੀਂ ਆਇਆ? ਕਿਉਂ ਸਾਡੀ ਸਿਰਮੌਰ ਸਿੱਖ ਸੰਸਥਾ ਐਸ ਜੀ ਪੀ ਸੀ ਇਕੱਲੇਪਨ ਦਾ ਸ਼ਿਕਾਰ ਹੋ ਗਈ? ਤੇ ਸਭ ਤੋਂ ਅਹਿਮ, ਕਿਵੇਂ ਕੇਂਦਰ ਸਰਕਾਰ ਨੇ ਦਿੱਲੀ ਵਿੱਚ ਬੈਠ ਕੇ ਜਸ਼ਨ ਮਨਾਏ ਪਰ ਪੰਜਾਬ ਦੀ ਧਰਤੀ ਨੂੰ ਅਣਗੌਲਿਆ ਕਰ ਦਿੱਤਾ? ਕੀ ਇਹ ਸਿਰਫ ਇਤਫਾਕ ਸੀ ਜਾਂ ਇਸ ਦੇ ਪਿੱਛੇ ਕੋਈ ਬਹੁਤ ਵੱਡੀ ਮਾਸਟਰ ਸਟ੍ਰੈਟਜੀ ਕੰਮ ਕਰ ਰਹੀ ਸੀ? ਆਓ ਪਰਤਾਂ ਫਰੋਲੀਏ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਇਸ ਦਿਨ ਦੀ ਮਹੱਤਤਾ ਸਮਝਣੀ ਪਵੇਗੀ। ਸਾਢੇ ਤਿੰਨ ਸੌ ਸਾਲ ਇਹ ਕੋਈ ਛੋਟਾ ਸਮਾਂ ਨਹੀਂ ਹੁੰਦਾ। ਇਹ ਉਹ ਇਤਿਹਾਸਕ ਪਲ ਸੀ ਜਦੋਂ ਦੁਨੀਆ ਵਿੱਚ ਪਹਿਲੀ ਵਾਰ ਕਿਸੇ ਰਹਿਬਰ ਨੇ ਦੂਜਿਆਂ ਦੇ ਧਰਮ ਨੂੰ ਬਚਾਉਣ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਜਿਸ ਧਾਰਮਿਕ ਆਜ਼ਾਦੀ ਦੀ, ਹਿਊਮਨ ਰਾਈਟਸ ਦੀ ਗੱਲ ਅੱਜ ਸੰਯੁਕਤ ਰਾਸ਼ਟਰ ਯੂ ਐਨ ਕਰਦਾ, ਸਾਡੇ ਗੁਰੂ ਸਾਹਿਬਾਨ ਨੇ ਸਾਢੇ ਤਿੰਨ ਸੌ ਸਾਲ ਪਹਿਲਾਂ ਚਾਂਦਨੀ ਚੌਕ ਵਿੱਚ ਆਪਣਾ ਸੀਸ ਵਾਰ ਕੇ ਉਸ ਦੀ ਨੀਂਹ ਰੱਖ ਦਿੱਤੀ। ਅੱਜ ਸਾਢੇ ਤਿੰਨ ਸੌ ਸਾਲ ਬਾਅਦ ਸਾਡੇ ਕੋਲ ਉਹ ਮੌਕਾ ਆਇਆ ਸੀ ਜਦੋਂ ਪੰਜਾਬ ਨੇ ਗਲੋਬਲ ਪੱਧਰ ਤੇ ਆਪਣੀ ਮੌਜੂਦਗੀ ਦਰਜ ਕਰਵਾਉਣੀ ਸੀ। ਉਮੀਦ ਕੀਤੀ ਜਾ ਰਹੀ ਸੀ ਕਿ ਅਮਰੀਕਾ, ਕੈਨੇਡਾ, ਯੂਕੇ ਦੇ ਡੈਲੀਗੇਸ਼ਨ ਪੰਜਾਬ ਦੀ ਉਸ ਪਵਿੱਤਰ ਧਰਤੀ ਨੂੰ ਆ ਕੇ ਨਮਨ ਕਰਨਗੇ, ਭਾਰਤ ਦੇ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਮਿੱਟੀ ਨੂੰ ਮੱਥਾ ਟੇਕਣਗੇ। ਮਾਹੌਲ ਅਜਿਹਾ ਬਣਨਾ ਚਾਹੀਦਾ ਕਿ ਪੂਰੀ ਦੁਨੀਆ ਗੂਗਲ ਕਰਕੇ ਦੇਖਦੀ ਕਿ ਕੌਣ ਸਨ ਸ੍ਰੀ ਗੁਰੂ ਤੇਗ ਬਹਾਦਰ ਜੀ। ਪਰ ਅਫਸੋਸ, ਅੱਜ ਅਸੀਂ ਇਸ ਮੌਕੇ ਨੂੰ ਸ਼ਕਤੀ ਪ੍ਰਦਰਸ਼ਨ ਵਿੱਚ ਬਦਲ ਦਿੱਤਾ। ਸ੍ਰੀ ਅਨੰਦਪੁਰ ਸਾਹਿਬ ਵਿੱਚ ਇੱਕ ਨਹੀਂ, ਦੋ ਦੋ ਸਮਾਗਮ ਰੱਖੇ ਗਏ, ਇੱਕ ਪੰਜਾਬ ਸਰਕਾਰ ਦਾ ਸਰਕਾਰੀ ਪੰਡਾਲ ਤੇ ਦੂਜਾ ਸ਼੍ਰੋਮਣੀ ਕਮੇਟੀ ਦੀ ਸਟੇਜ। ਇਹ ਕੋਈ ਛੋਟੀ ਗੱਲ ਨਹੀਂ, ਜਦੋਂ ਘਰ ਦੇ ਮੈਂਬਰ ਹੀ ਵੰਡੇ ਹੋਣ ਤਾਂ ਬਾਹਰਲੇ ਲੋਕ ਤੁਹਾਡੀ ਇੱਜ਼ਤ ਕਿਵੇਂ ਕਰਨਗੇ? ਪਰ ਇਸ ਪੂਰੇ ਘਟਨਾਕ੍ਰਮ ਦਾ ਸਭ ਤੋਂ ਵੱਡਾ ਵਿਵਾਦਤ ਐਂਗਲ ਹੈ ਪੰਜਾਬ ਸਰਕਾਰ ਦਾ ਰੋਲ। ਪੰਜਾਬ ਸਰਕਾਰ ਨੇ ਇਸ ਸਮਾਗਮ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ। ਸ਼ਾਇਦ ਸਰਕਾਰ ਨੂੰ ਲੱਗਾ ਹੋਵੇਗਾ ਕਿ ਚੋਣਾਂ ਨੇੜੇ ਹੈ, ਕਿਉਂ ਨਾ ਗੁਰੂ ਸਾਹਿਬਾਨ ਦਾ ਨਾਮ ਵਰਤ ਕੇ ਵੋਟਾਂ ਪੱਕੀਆਂ ਕੀਤੀਆਂ ਜਾਣ। ਸਰਕਾਰ ਨੇ ਇਸ ਦਿਹਾੜੇ ਨੂੰ ਵੱਖਰੇ ਵੱਖਰੇ ਸਮਾਗਮ ਕਰਵਾ ਕੇ ਮਨਾਇਆ, ਪੈਸਾ ਪਾਣੀ ਵਾਂਗ ਵਹਾਇਆ। ਅਖਬਾਰਾਂ ਵਿੱਚ ਵੱਡੇ ਵੱਡੇ ਇਸ਼ਤਿਹਾਰ ਦਿੱਤੇ, ਹਰ ਪਾਸੇ ਖੰਭਿਆਂ ਉੱਪਰ ਪੰਜਾਬ ਸਰਕਾਰ ਦੇ ਫਲੈਕਸ ਹੀ ਫਲੈਕਸ ਨਜ਼ਰ ਆਏ। ਦਾਅਵੇ ਕੀਤੇ ਗਏ ਕਿ ਇਹ ਹੁਣ ਤੱਕ ਦਾ ਸਭ ਤੋਂ ਵੱਡਾ ਇਕੱਠ ਹੋਵੇਗਾ। ਸਰਕਾਰ ਵੱਲੋਂ ਸਾਰੇ ਸੂਬਿਆਂ ਦੇ ਮੁੱਖ ਮੰਤਰੀਆਂ, ਕੇਂਦਰੀ ਮੰਤਰੀਆਂ ਨੂੰ ਨਿੱਜੀ ਤੌਰ ਤੇ ਸੱਦਾ ਭੇਜਿਆ ਗਿਆ। ਪਰ ਉਸ ਦਿਨ ਕੀ ਹੋਇਆ? ਉਸ ਦਿਨ ਸਟੇਜ ਤੇ ਸੰਨਾਟਾ ਸੀ। ਨਾ ਪੀਐਮ ਮੋਦੀ ਆਏ, ਨਾ ਸ਼ਾਹ, ਨਾ ਕੇਂਦਰੀ ਮੰਤਰੀ, ਨਾ ਹੀ ਕਿਸੇ ਸੂਬੇ ਦਾ ਮੁੱਖ ਮੰਤਰੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੇ ਤਾਂ ਸੱਦਾ ਪੱਤਰ ਲੈਣ ਵਾਸਤੇ ਪੰਜਾਬ ਸਰਕਾਰ ਨੂੰ ਟਾਈਮ ਤੱਕ ਨਹੀਂ ਦਿੱਤਾ। ਸਟੇਜ ਤੇ ਸਿਰਫ ਪੰਜਾਬ ਦੇ ਲੋਕਲ ਲੀਡਰ ਤੇ ਅਫਸਰ ਬੈਠੇ ਸਨ। ਇਹ ਪੰਜਾਬ ਦੀ ਲੀਡਰਸ਼ਿਪ ਦੇ ਮੂੰਹ ਤੇ ਕਰਾਰੀ ਚਪੇੜ ਸੀ। ਸ਼ਾਇਦ ਦੂਸਰੇ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਵੀ ਪਤਾ ਸੀ ਕਿ ਪੰਜਾਬ ਸਰਕਾਰ ਇਸ ਨੂੰ ਧਾਰਮਿਕ ਸ਼ਰਧਾ ਲਈ ਨਹੀਂ, ਬਲਕਿ ਆਪਣੇ ਸਿਆਸੀ ਵੋਟਾਂ ਪੱਕੀਆਂ ਕਰਨ ਲਈ ਵਰਤ ਰਹੀ ਹੈ। ਕੋਈ ਵੀ ਦੂਜਾ ਲੀਡਰ ਆ ਕੇ ਪੰਜਾਬ ਸਰਕਾਰ ਨੂੰ ਕ੍ਰੈਡਿਟ ਕਿਉਂ ਦਿੰਦਾ? ਇਸ ਸਿਆਸੀ ਖਿੱਚੋਤਾਣ ਵਿੱਚ ਸਰਕਾਰ ਨੇ ਗੁਰੂ ਦੁਆਰਾ ਦਿੱਤੇ ਬਲੀਦਾਨ ਨੂੰ ਵੀ ਦਾਅ ਤੇ ਲਗਾ ਦਿੱਤਾ। ਹੁਣ ਜਰਾ ਆਹ ਤਰੀਕ ਵੱਲ ਧਿਆਨ ਦਿਓ, ਚੌਵੀ ਨਵੰਬਰ, ਦਿਨ ਸੋਮਵਾਰ, ਜਦੋਂ ਸਾਰੀ ਕੌਮ ਦਾ ਧਿਆਨ ਗੁਰੂ ਸਾਹਿਬ ਦੀ ਸ਼ਹਾਦਤ ਅਤੇ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਸੀ, ਤਾਂ ਪੰਜਾਬ ਸਰਕਾਰ ਨੇ ਉੱਥੇ ਵਿਸ਼ੇਸ਼ ਇਜਲਾਸ ਸੱਦਣ ਦਾ ਫੈਸਲਾ ਕੀਤਾ। ਪਰ ਅਸਲ ਸਵਾਲ ਤਾਂ ਇਹ ਬਣਦਾ ਕਿ ਕੀ ਇਹ ਸ਼ਰਧਾਂਜਲੀ ਚੰਡੀਗੜ੍ਹ ਦੀ ਵਿਧਾਨ ਸਭਾ ਵਿੱਚ ਬੈਠ ਕੇ ਨਹੀਂ ਦਿੱਤੀ ਜਾ ਸਕਦੀ ਸੀ? ਜਵਾਬ ਸਾਫ਼ ਹੈ। ਅਸਲ ਵਿੱਚ ਅਨੰਦਪੁਰ ਸਾਹਿਬ ਜਾ ਕੇ ਸੈਸ਼ਨ ਕਰਨ ਦਾ ਮਕਸਦ ਸ਼ਰਧਾ ਘੱਟ ਤੇ ਧਾਰਮਿਕ ਸਟੇਜ ਤੇ ਸਿਆਸੀ ਕਬਜ਼ਾ ਕਰਨਾ ਵੱਧ ਹੈ। ਅਤੇ ਸਭ ਤੋਂ ਵੱਡੀ ਗੱਲ, ਆਖਰ ਇਸ ਸੈਸ਼ਨ ਵਿੱਚੋਂ ਨਿਕਲਿਆ ਕੀ? ਕੀ ਪੰਥਕ ਮਸਲਿਆਂ ਤੇ ਕੋਈ ਗੰਭੀਰ ਚਰਚਾ ਹੋਈ? ਨਹੀਂ। ਕੀ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਕੋਈ ਮਤਾ ਪਾਸ ਹੋਇਆ? ਬਿਲਕੁਲ ਨਹੀਂ। ਸਿਰਫ ਇੱਕ ਐਲਾਨ ਕਰ ਦੇਣਾ ਕਿ ਸ੍ਰੀ ਅਨੰਦਪੁਰ ਸਾਹਿਬ ਵਿੱਚ ਇੱਕ ਵਰਲਡ ਕਲਾਸ ਯੂਨੀਵਰਸਿਟੀ ਬਣੇਗੀ, ਨਾ ਜ਼ਮੀਨ ਦਾ ਪਤਾ, ਨਾ ਫੰਡਾਂ ਦਾ ਜ਼ਿਕਰ ਤੇ ਨਾ ਹੀ ਢਾਂਚੇ ਦੀ ਕੋਈ ਜਾਣਕਾਰੀ। ਇਹ ਸਿਰਫ ਇੱਕ ਹਵਾਈ ਕਿਲ੍ਹਾ ਜੋ ਤਾੜੀਆਂ ਬਟੋਰਨ ਲਈ ਉਸਾਰਿਆ ਗਿਆ। ਪੰਜਾਬ ਸਰਕਾਰ ਦਾ ਇਹ ਪੰਥਕ ਹਮਦਰਦੀ ਉਦੋਂ ਪੂਰੀ ਤਰ੍ਹਾਂ ਬੇਨਕਾਬ ਹੋ ਜਾਂਦੀ ਹੈ ਜਦੋਂ ਅਸੀਂ ਤਸਵੀਰ ਦਾ ਦੂਜਾ ਪਾਸਾ ਦੇਖਦੇ ਹਾਂ। ਇਹ ਉਹੀ ਸਰਕਾਰ ਹੈ ਜਿਸ ਨੇ ਹਾਲੇ ਕੁਝ ਦਿਨ ਪਹਿਲਾਂ ਹੀ ਖਡੂਰ ਸਾਹਿਬ ਤੋਂ ਲੋਕਾਂ ਦੁਆਰਾ ਚੁਣੇ ਗਏ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਤੇ ਲੱਗਾ ਐਨਐਸਏ ਹਟਾਉਣ ਤੋਂ ਹਾਈ ਕੋਰਟ ਵਿੱਚ ਸਾਫ਼ ਇਨਕਾਰ ਕਰ ਦਿੱਤਾ। ਇੱਕ ਪਾਸੇ ਤੁਸੀਂ ਪੰਥਕ ਨੁਮਾਇੰਦਿਆਂ ਨੂੰ ਖਤਰਾ ਦੱਸ ਰਹੇ ਹੋ ਤੇ ਦੂਜੇ ਪਾਸੇ ਤੁਹਾਨੂੰ ਸਿੱਖਾਂ ਦੇ ਇਤਿਹਾਸਕ ਦਿਹਾੜੇ ਮਨਾਉਣ ਵਿੱਚ ਅਚਾਨਕ ਇੰਨੀ ਦਿਲਚਸਪੀ ਕਿਉਂ ਜਾਗ ਪਈ? ਆਖਿਰ ਇਹ ਦੋਹਰਾ ਮਾਪਦੰਡ ਕਿਉਂ? ਸਵਾਲ ਸਿੱਧਾ ਹੈ, ਜੇਕਰ ਤੁਹਾਨੂੰ ਪੰਥ ਦੇ ਚੁਣੇ ਹੋਏ ਨੁਮਾਇੰਦਿਆਂ ਤੇ ਭਰੋਸਾ ਨਹੀਂ ਤਾਂ ਫਿਰ ਪੰਥਕ ਸਟੇਜਾਂ ਤੇ ਕਬਜ਼ਾ ਕਰਨ ਦੀ ਇਹ ਕਾਹਲ ਕਿਉਂ ਹੈ? ਇਹ ਸਾਫ਼ ਦੱਸਦਾ ਹੈ ਕਿ ਇਹ ਸਭ ਕੁਝ ਸਤਿਕਾਰ ਲਈ ਨਹੀਂ, ਬਲਕਿ ਸਿਰਫ ਵੋਟ ਬੈਂਕ ਲਈ ਕੀਤਾ ਜਾ ਰਿਹਾ। ਦੋਸਤੋ, ਇਸ ਘਟਨਾਕ੍ਰਮ ਦਾ ਇੱਕ ਦੂਸਰਾ ਐਂਗਲ ਵੀ ਹੈ ਜੋ ਸ਼ਾਇਦ ਇਸ ਤੋਂ ਵੀ ਵੱਧ ਦੁਖਦਾਈ ਤੇ ਚਿੰਤਾਜਨਕ ਹੈ। ਇਹ ਐਂਗਲ ਜੁੜਿਆ ਸਾਡੀ ਹੀ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ। ਐਸਜੀਪੀਸੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ। ਇਤਿਹਾਸ ਵਿੱਚ ਜਦੋਂ ਵੀ ਕੋਈ ਵੱਡਾ ਪੰਥਕ ਇਕੱਠ ਹੁੰਦਾ ਸੀ ਤਾਂ ਸਰਕਾਰਾਂ ਝੁੱਕ ਕੇ ਆਉਂਦੀਆਂ ਸੀ, ਪਰ ਅਫਸੋਸ ਇਸ ਵਾਰ ਸੰਸਥਾ ਅਗਵਾਈ ਕਰਨ ਦੀ ਬਜਾਏ ਆਪਣੀ ਹੀ ਹੋਂਦ ਦੀ ਲੜਾਈ ਲੜਦੀ ਨਜ਼ਰ ਆਈ। ਐਸਜੀਪੀਸੀ ਦਾ ਸਰਕਾਰ ਨਾਲ ਸਟੇਜ ਸਾਂਝੀ ਨਾ ਕਰਨਾ, ਵੱਖਰਾ ਸਮਾਗਮ ਕਰਨਾ ਸਿਧਾਂਤਕ ਤੌਰ ਤੇ ਇਹ ਸਹੀ ਹੋ ਸਕਦਾ ਹੈ, ਪਰ ਵਿਹਾਰਕ ਤੌਰ ਤੇ ਇਸ ਦਾ ਨਤੀਜਾ ਕੀ ਨਿਕਲਿਆ? ਨਤੀਜਾ ਇਹ ਨਿਕਲਿਆ ਕਿ ਸੰਗਤ ਵੰਡੀ ਗਈ। ਆਮ ਲੋਕ ਦੁਚਿੱਤੀ ਵਿੱਚ ਪੈ ਗਏ ਕਿ ਉਹ ਕਿੱਧਰ ਜਾਣ, ਸਰਕਾਰ ਦੇ ਅਲੀਸ਼ਾਨ ਪੰਡਾਲ 'ਚ ਜਾਂ ਐਸਜੀਪੀਸੀ ਦੇ ਪੰਡਾਲ 'ਚ। ਹੈਰਾਨੀ ਦੀ ਗੱਲ ਇਹ ਰਹੀ ਕਿ ਐਸਜੀਪੀਸੀ ਦੀ ਆਪਣੀ ਸਟੇਜ ਤੇ ਵੀ ਉਹ ਜਲੌ ਨਹੀਂ ਸੀ ਜੋ ਹੋਣਾ ਚਾਹੀਦਾ ਸੀ। ਉਹ ਖਾਲੀਪਣ ਚੀਕ-ਚੀਕ ਕੇ ਪੁੱਛ ਰਿਹਾ ਸੀ ਕਿ ਸਾਡੀਆਂ ਧਾਰਮਿਕ ਸੰਸਥਾਵਾਂ ਦਾ ਪ੍ਰਭਾਵ ਖਤਮ ਕਿਉਂ ਹੋ ਰਿਹਾ ਹੈ। ਕੌੜਾ ਸੱਚ ਇਹ ਹੈ ਕਿ ਅੱਜ ਐਸਜੀਪੀਸੀ ਕੋਲ ਇੰਨੀ ਨੈਤਿਕ ਤਾਕਤ ਨਹੀਂ ਬਚੀ ਕਿ ਉਹ ਕੇਂਦਰ ਸਰਕਾਰ ਨੂੰ ਮਜਬੂਰ ਕਰ ਸਕੇ ਕਿ ਤੁਹਾਨੂੰ ਅਨੰਦਪੁਰ ਸਾਹਿਬ ਆਉਣਾ ਹੀ ਪਵੇਗਾ। ਇਹ ਕਮਜ਼ੋਰੀ ਰਾਤੋਂ ਰਾਤ ਨਹੀਂ ਆਈ, ਇਹ ਸਾਡੇ ਸਿਆਸੀ ਆਗੂਆਂ ਦੀ ਚੌਧਰ ਦਾ ਨਤੀਜਾ ਹੈ। ਇਸ ਇਤਿਹਾਸਕ ਮੌਕੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਦਾ ਨਾ ਆਉਣਾ ਸਿਰਫ ਇੱਕ ਸ਼ਿਕਵਾ ਨਹੀਂ ਹੈ। ਕਹਿਣਾ ਪਵੇਗਾ ਕਿ ਐਸਜੀਪੀਸੀ ਇਸ ਮੌਕੇ ਤੇ ਪੂਰੀ ਕੌਮ ਨੂੰ ਇੱਕ ਲੜੀ ਵਿੱਚ ਪਰੋਣ ਤੋਂ ਬੁਰੀ ਤਰ੍ਹਾਂ ਨਾਕਾਮ ਰਹੀ। ਪਰ ਕੀ ਇਹ ਪਹਿਲੀ ਵਾਰ ਹੋਇਆ? ਜੀ ਨਹੀਂ, ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ ਤੇ ਪੰਜਾਬ ਵਿੱਚ ਇਹ ਬਾਰ-ਬਾਰ ਹੁੰਦਾ ਹੈ। ਆਓ ਥੋੜ੍ਹਾ ਤੁਹਾਨੂੰ ਪਿੱਛੇ ਲੈ ਕੇ ਚੱਲਦੇ ਹਾਂ। ਸਾਲ ਉੱਨੀ ਸੌ ਨੜਿਨਵੇਂ ਵਿੱਚ ਖਾਲਸਾ ਪੰਥ ਦਾ ਤਿੰਨ ਸੌ ਸਾਲਾ ਸਾਜਨਾ ਦਿਵਸ। ਪੂਰੀ ਦੁਨੀਆ ਸ੍ਰੀ ਅਨੰਦਪੁਰ ਸਾਹਿਬ ਵੱਲ ਦੇਖ ਰਹੀ ਸੀ, ਪਰ ਉਸ ਵੇਲੇ ਕੀ ਹੋਇਆ? ਉਸ ਵੇਲੇ ਪੰਜਾਬ ਦੀ ਸਿਆਸਤ ਵਿੱਚ ਹਉਮੈ ਦੀ ਯੁੱਧ ਚੱਲ ਰਿਹਾ ਸੀ। ਇੱਕ ਪਾਸੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਦੂਜੇ ਪਾਸੇ ਐਸਜੀਪੀਸੀ ਪ੍ਰਧਾਨ ਗੁਰਚਰਨ ਸਿੰਘ ਟੌਹੜਾ। ਇਹਨਾਂ ਦੋਵਾਂ ਦੀ ਲੜਾਈ ਇੰਨੀ ਵੱਧ ਗਈ ਕਿ ਉਸ ਮਹਾਨ ਸਮਾਗਮ ਦੇ ਜਸ਼ਨ ਫਿੱਕੇ ਪੈ ਗਏ। ਭਾਈ ਰਣਜੀਤ ਸਿੰਘ ਨੂੰ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਕੌਮ ਦੋ ਫਾੜ ਹੋ ਗਈ। ਉੱਨੀ ਸੌ ਨੜਿਨਵੇਂ ਵਿੱਚ ਵੀ ਇਹੀ ਸਵਾਲ ਸੀ ਕਿ ਸਟੇਜ ਕਿਸ ਦੀ ਲੱਗੇਗੀ, ਤੇ ਅੱਜ ਪੱਚੀ ਸਾਲਾਂ ਬਾਅਦ ਵੀ ਸਾਢੇ ਤਿੰਨ ਸੌ ਸਾਲਾਂ ਦਿਹਾੜੇ ਤੇ ਅੱਜ ਅਸੀਂ ਉੱਥੇ ਹੀ ਖੜ੍ਹੇ ਹਾਂ। ਅਸੀਂ ਉੱਨੀ ਸੌ ਨੜਿਨਵੇਂ ਦੀਆਂ ਗਲਤੀਆਂ ਤੋਂ ਕੁਝ ਵੀ ਨਹੀਂ ਸਿੱਖਿਆ। ਜੇਕਰ ਉਸ ਵੇਲੇ ਸਾਡੇ ਆਗੂਆਂ ਨੇ ਨਿੱਜੀ ਲੜਾਈ ਛੱਡ ਕੇ ਏਕਤਾ ਦਿਖਾਈ ਹੁੰਦੀ ਤਾਂ ਅੱਜ ਪੰਥਕ ਸੰਸਥਾਵਾਂ ਦਾ ਇਹ ਹਾਲ ਨਾ ਹੁੰਦਾ। ਇਹ ਉੱਨੀ ਸੌ ਨੜਿਨਵੇਂ ਦਾ ਭੂਤ ਅੱਜ ਵੀ ਸਾਡਾ ਪਿੱਛਾ ਨਹੀਂ ਛੱਡ ਰਿਹਾ, ਜਿੱਥੇ ਧਾਰਮਿਕ ਦਿਹਾੜੇ ਸਿਰਫ ਸ਼ਕਤੀ ਪ੍ਰਦਰਸ਼ਨ ਬਣ ਕੇ ਰਹਿ ਗਏ। ਪਰ ਦੋਸਤੋ, ਇਸ ਪੂਰੀ ਤਸਵੀਰ ਦਾ ਇੱਕ ਤੀਜਾ ਤੇ ਸਭ ਤੋਂ ਖਤਰਨਾਕ ਐਂਗਲ ਅਜੇ ਬਾਕੀ ਹੈ, ਤੇ ਉਹ ਆ ਕੇਂਦਰ ਸਰਕਾਰ ਦੀ ਸੋਚੀ ਸਮਝੀ ਰਾਜਨੀਤੀ। ਕੀ ਤੁਹਾਨੂੰ ਵਾਕਈ ਲੱਗਦਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪੰਜਾਬ ਨਾ ਆਉਣਾ ਸਿਰਫ ਸਮੇਂ ਦੀ ਘਾਟ ਸੀ? ਬਿਲਕੁਲ ਨਹੀਂ। ਇਹ ਇੱਕ ਬਹੁਤ ਹੀ ਬਰੀਕੀ ਨਾਲ ਬੁਣੀ ਗਈ ਡਿਪਲੋਮੈਟਿਕ ਚਾਲ ਸੀ। ਸੱਚਾਈ ਇਹ ਹੈ ਕਿ ਪੰਜਾਬ ਅਤੇ ਕੇਂਦਰ ਦਾ ਹਮੇਸ਼ਾ ਤੋਂ ਛੱਤੀ ਦਾ ਅੰਕੜਾ ਰਿਹਾ, ਖਾਸ ਕਰਕੇ ਕਿਸਾਨੀ ਅੰਦੋਲਨ ਤੋਂ ਬਾਅਦ ਇਹ ਖਾਈ ਹੋਰ ਡੂੰਘੀ ਹੋ ਗਈ। ਚਾਹੇ ਉਹ ਬੀਬੀਐਮਬੀ ਦਾ ਮਸਲਾ ਹੋਵੇ, ਐਸਵਾਈਐਲ ਦਾ ਰੌਲਾ, ਚੰਡੀਗੜ੍ਹ ਤੇ ਪੰਜਾਬ ਦਾ ਹੱਕ, ਹੜ੍ਹਾਂ ਦੌਰਾਨ ਫੰਡਾਂ ਦੀ ਕਮੀ ਹੋਵੇ ਜਾਂ ਫਿਰ ਪੰਜਾਬ ਯੂਨੀਵਰਸਿਟੀ ਦੇ ਕੇਂਦਰੀਕਰਨ ਦੀ ਕੋਸ਼ਿਸ਼, ਕੇਂਦਰ ਸਰਕਾਰ ਨੇ ਪੰਜਾਬ ਨੂੰ ਹਮੇਸ਼ਾ ਇੱਕ ਵੱਖਰੀ ਨਜ਼ਰ ਨਾਲ ਦੇਖਿਆ। ਹੁਣ ਜਰਾ ਇਸ ਦ੍ਰਿਸ਼ ਨੂੰ ਦੇਖੋ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਚਾਨਕ ਦਿੱਲੀ ਦੇ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਪਹੁੰਚਦੇ ਆ, ਉੱਥੇ ਮੱਥਾ ਟੇਕਿਆ ਜਾਂਦਾ, ਤਸਵੀਰਾਂ ਵਾਇਰਲ ਹੁੰਦੀਆਂ। ਲਾਲ ਕਿਲੇ ਤੋਂ, ਜਿੱਥੇ ਕਦੇ ਮੁਗਲ ਹਕੂਮਤ ਚੱਲਦੀ ਸੀ, ਉੱਥੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਾਨ ਵਿੱਚ ਭਾਸ਼ਣ ਦਿੱਤੇ ਗਏ, ਸਿੱਕਾ ਜਾਰੀ ਕੀਤਾ ਗਿਆ। ਦੇਖਣ ਨੂੰ ਇਹ ਸਭ ਕੁਝ ਬਹੁਤ ਹੀ ਸ਼ਾਨਦਾਰ ਸੀ, ਪਰ ਸਵਾਲ ਇਹ ਉੱਥੇ ਹੀ ਖੜਾ ਕਿ ਜਦੋਂ ਘਰ ਵਿੱਚ ਵਿਆਹ ਹੋਵੇ ਤਾਂ ਗੁਆਂਢੀਆਂ ਦੇ ਘਰ ਜਾ ਕੇ ਵਧਾਈਆਂ ਨਹੀਂ ਦਿੱਤੀਆਂ ਜਾਂਦੀਆਂ। ਇਸ ਇਤਿਹਾਸਕ ਦਿਹਾੜੇ ਦਾ ਕੇਂਦਰ ਬਿੰਦੂ ਪੰਜਾਬ ਸੀ। ਗੁਰੂ ਸਾਹਿਬ ਦਾ ਜਨਮ ਅਸਥਾਨ, ਕਰਮ ਭੂਮੀ ਪੰਜਾਬ ਸੀ, ਨਾ ਕਿ ਦਿੱਲੀ। ਅਸਲ ਵਿੱਚ ਕੇਂਦਰ ਨੇ ਬਿਨਾਂ ਕੁਝ ਕਹੇ ਇੱਕ ਵੱਡਾ ਸੁਨੇਹਾ ਦਿੱਤਾ ਕਿ ਅਸੀਂ ਸਿੱਖ ਗੁਰੂਆਂ ਦਾ ਸਤਿਕਾਰ ਤਾਂ ਕਰਦੇ ਹਾਂ, ਪਰ ਅਸੀਂ ਪੰਜਾਬ ਦੇ ਮੌਜੂਦਾ ਸਿਆਸੀ ਢਾਂਚੇ ਨੂੰ ਮਾਨਤਾ ਨਹੀਂ ਦਿੰਦੇ। ਉਹਨਾਂ ਨੇ ਗੁਰੂ ਸਾਹਿਬ ਦੀ ਵਿਰਾਸਤ ਨੂੰ ਆਪਣਾ ਰਾਸ਼ਟਰਵਾਦ ਦੇ ਨੈਰੇਟਿਵ ਵਿੱਚ ਫਿੱਟ ਤਾਂ ਕਰ ਲਿਆ, ਪਰ ਪੰਜਾਬ ਦੀ ਖੇਤਰੀ ਭਾਵਨਾ ਨੂੰ ਡੂੰਘੀ ਸੱਟ ਮਾਰੀ ਹੈ। ਇਹ ਸਿੱਧੇ ਤੌਰ ਤੇ ਪੰਜਾਬ ਦਾ ਇੱਕ ਸੌਫਟ ਬਾਈਕਾਟ ਸੀ, ਜਾਂ ਫਿਰ ਸ਼ਾਇਦ ਇਸ ਦਾ ਇੱਕ ਮਨੋਵਿਗਿਆਨਕ ਕਾਰਨ ਵੀ ਹੋ ਸਕਦਾ ਹੈ। ਮੋਦੀ ਸਰਕਾਰ ਸ਼ਾਇਦ ਇਹ ਜਾਣਦੀ ਸੀ ਕਿ ਜੇਕਰ ਉਹ ਪੰਜਾਬ ਆਉਂਦੇ ਤਾਂ ਸਟੇਜ ਤੋਂ ਵਾਰ-ਵਾਰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਹਿੰਦ ਦੀ ਚਾਦਰ ਵਜੋਂ ਯਾਦ ਕੀਤਾ ਜਾਣਾ ਸੀ। ਉਸ ਮਹਾਨ ਬਲੀਦਾਨ ਦਾ ਜ਼ਿਕਰ ਹੋਣਾ ਸੀ ਜੋ ਕੇਵਲ ਮਨੁੱਖਤਾ ਤੇ ਤਿਲਕ ਜੰਜੂ ਦੀ ਰਾਖੀ ਲਈ ਦਿੱਤਾ ਗਿਆ ਸੀ। ਸ਼ਾਇਦ ਇੱਥੇ ਇੱਕ ਡਰ ਇਹ ਵੀ ਸੀ ਕਿ ਗੁਰੂ ਸਾਹਿਬ ਦੇ ਉਸ ਵਿਰਾਟ ਕੱਦ ਅੱਗੇ ਅਜੋਕੇ ਸਿਆਸੀ ਆਗੂਆਂ ਦਾ ਹਿੰਦੂ ਵਿਰਾਟ ਹਿਰਦੇ ਵਾਲਾ ਅਕਸ ਕਿਤੇ ਛੋਟਾ ਨਾ ਪੈ ਜਾਵੇ, ਕਿਉਂਕਿ ਇਤਿਹਾਸ ਗਵਾਹ ਹੈ ਕਿ ਜਦੋਂ ਹਿੰਦ ਦੀ ਚਾਦਰ ਦੀ ਗੱਲ ਹੁੰਦੀ ਹੈ ਤਾਂ ਬਾਕੀ ਸਾਰੇ ਤਾਜ ਤੇ ਤਖਤ ਛੋਟੇ ਲੱਗਣ ਲੱਗ ਜਾਂਦੇ ਆ। ਪਰ ਦੋਸਤੋ, ਕੌੜਾ ਸੱਚ ਇਹ ਵੀ ਹੈ ਕਿ ਜੇਕਰ ਨੀਅਤ ਸਾਫ਼ ਹੁੰਦੀ ਤਾਂ ਸਿਆਸਤ ਦੀਆਂ ਦੀਵਾਰਾਂ ਨੂੰ ਤੋੜ ਕੇ ਸਾਂਝੀ ਗੱਲ ਕੀਤੀ ਜਾ ਸਕਦੀ ਸੀ। ਜੇਕਰ ਅਟਲ ਬਿਹਾਰੀ ਵਾਜਪਾਈ ਉੱਨੀ ਸੌ ਚੁਰਾਸੀ ਦੇ ਉਸ ਭਿਆਨਕ ਦੌਰ ਤੋਂ ਬਾਅਦ ਵੀ ਸਿੱਖਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਸਕਦੇ, ਤਾਂ ਪ੍ਰਧਾਨ ਮੰਤਰੀ ਮੋਦੀ ਤਿੰਨ ਸੌ ਪੰਜਾਹ ਸਾਲਾ ਦਿਹਾੜੇ ਤੇ ਅਨੰਦਪੁਰ ਸਾਹਿਬ ਕਿਉਂ ਨਹੀਂ ਆ ਸਕਦੇ? ਅਫਸੋਸ, ਸਿਆਸਤਦਾਨਾਂ ਦੀ ਇਸ ਈਗੋ ਵਾਰ ਵਿੱਚ ਜੇਕਰ ਕਿਸੇ ਚੀਜ਼ ਦੀ ਬਲੀ ਦਿੱਤੀ ਗਈ ਤਾਂ ਉਹ ਸੀ ਆਮ ਲੋਕਾਂ ਦੀ ਸ਼ਰਧਾ। ਗੁਰੂ ਦੀ ਨਗਰੀ ਦੇ ਵਿੱਚ ਸ਼ਰਧਾ ਦੇ ਫੁੱਲ ਘੱਟ, ਸਿਆਸੀ ਪੈਂਤੜਿਆਂ ਦੇ ਕੰਡੇ ਵੱਧ ਖਿਲਰੇ ਨਜ਼ਰ ਆਏ। ਅਫਸੋਸ, ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਵੀ ਲਿਖਿਆ ਜਾਣ ਵਾਲਾ ਇਹ ਦਿਨ ਸਿਆਸੀ ਰੰਜਿਸ਼ਾਂ ਦੀ ਭੇਂਟ ਚੜ੍ਹ ਗਿਆ। ਇਸ ਪੂਰੇ ਘਟਨਾਕ੍ਰਮ ਦਾ ਸਭ ਤੋਂ ਵੱਡਾ ਟਰਨਿੰਗ ਪੁਆਇੰਟ ਸੀ ਪੰਜਾਬ ਸਰਕਾਰ ਦਾ ਰੋਲ। ਸਰਕਾਰ ਨੇ ਸਿਰਫ ਗਲਤੀ ਨਹੀਂ ਕੀਤੀ, ਬਲਕਿ ਇੱਕ ਬਹੁਤ ਵੱਡਾ ਬਲੰਡਰ ਕੀਤਾ। ਸਰਕਾਰ ਭੁੱਲ ਗਈ ਕਿ ਉਸ ਦਾ ਕੰਮ ਇਨਫਰਾਸਟ੍ਰਕਚਰ ਦੇਣਾ ਹੈ, ਪੰਜਾਬ ਨੂੰ ਬਿਹਤਰ ਬਣਾਉਣਾ ਹੈ, ਨਾ ਕਿ ਧਾਰਮਿਕ ਸਟੇਜਾਂ ਦਾ ਇਵੈਂਟ ਮੈਨੇਜਰ ਬਣਨਾ ਹੈ। ਬੇਸ਼ੱਕ ਅਸੀਂ ਅੱਜ ਐਸਜੀਪੀਸੀ ਦੀਆਂ ਕਮਜ਼ੋਰੀਆਂ ਦੀ ਗੱਲ ਕਰਦੇ ਹਾਂ, ਪਰ ਇਸ ਮੌਕੇ ਸ਼੍ਰੋਮਣੀ ਕਮੇਟੀ ਨੇ ਇੱਕ ਸਿਧਾਂਤਕ ਸਟੈਂਡ ਲਿਆ। ਉਹਨਾਂ ਦਾ ਤਰਕ ਸਾਫ਼ ਸੀ ਕਿ ਗੁਰੂ ਦੀ ਸਟੇਜ ਤੇ ਸਿਆਸੀ ਭਾਸ਼ਣ ਨਹੀਂ ਹੋਣਗੇ, ਉੱਥੇ ਸਿਰਫ ਗੁਰਬਾਣੀ ਤੇ ਇਤਿਹਾਸ ਦੀ ਗੱਲ ਹੋਵੇਗੀ। ਪਰ ਪੰਜਾਬ ਸਰਕਾਰ ਚਾਹੁੰਦੀ ਸੀ ਕਿ ਸਟੇਜ ਸਾਡੇ ਹੱਥ ਹੋਵੇ, ਮਾਈਕ ਸਾਡੇ ਹੱਥ ਹੋਵੇ, ਅਸੀਂ ਵੋਟਾਂ ਪੱਕੀਆਂ ਕਰੀਏ। ਜਦੋਂ ਐਸਜੀਪੀਸੀ ਨੇ ਇਹ ਮੰਨਣ ਤੋਂ ਇਨਕਾਰ ਕੀਤਾ ਤਾਂ ਸਰਕਾਰ ਨੇ ਜਿੱਦ ਫੜ ਲਈ ਤੇ ਆਪਣੀ ਵੱਖਰੀ ਸਟੇਜ ਲਾਈ। ਪਰ ਦੋਸਤੋ, ਨਤੀਜਾ ਕੀ ਨਿਕਲਿਆ? ਇਹ ਦੇਖ ਕੇ ਤਰਸ ਆਉਂਦਾ ਕਿ ਪੰਜਾਬ ਸਰਕਾਰ ਨੇ ਪ੍ਰਧਾਨ ਮੰਤਰੀ ਤੋਂ ਲੈ ਕੇ ਦੇਸ਼ ਦੇ ਹਰ ਸੂਬੇ ਦੇ ਮੁੱਖ ਮੰਤਰੀਆਂ ਸਮੇਤ ਕੇਂਦਰੀ ਮੰਤਰੀਆਂ ਨੂੰ ਸੱਦਾ ਭੇਜਿਆ, ਪਰ ਕੋਈ ਵੀ ਨਹੀਂ ਪਹੁੰਚਿਆ। ਆਖਰ ਕਿਉਂ? ਕਿਉਂਕਿ ਦੇਸ਼ ਦੇ ਬਾਕੀ ਸਿਆਸਤਦਾਨ ਵੀ ਸਮਝਦਾਰ ਨੇ। ਸਭ ਨੂੰ ਪਤਾ ਹੈ ਕਿ ਜੇਕਰ ਅਸੀਂ ਉੱਥੇ ਗਏ ਤਾਂ ਅਸੀਂ ਇੱਕ ਧਾਰਮਿਕ ਸਮਾਗਮ ਦਾ ਹਿੱਸਾ ਨਹੀਂ, ਬਲਕਿ ਪੰਜਾਬ ਸਰਕਾਰ ਦੀ ਸਿਆਸੀ ਰੈਲੀ ਦਾ ਹਿੱਸਾ ਹੋਵਾਂਗੇ। ਕੋਈ ਵੀ ਦੂਜਾ ਲੀਡਰ ਪੰਜਾਬ ਦੇ ਮੁੱਖ ਮੰਤਰੀ ਦੇ ਸ਼ੋਅ ਵਿੱਚ ਜਾ ਕੇ ਉਹਨਾਂ ਦਾ ਕੱਦ ਉੱਚਾ ਕਰਨਾ ਨਹੀਂ ਚਾਹੇਗਾ। ਸਰਕਾਰ ਨੂੰ ਇਹ ਸਮਝਣਾ ਪਵੇਗਾ ਕਿ ਸਰਕਾਰੀ ਤਖਤ ਕਦੇ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਉੱਪਰ ਨਹੀਂ ਹੋ ਸਕਦੇ ਤੇ ਇਹ ਸਬਕ ਵੀ ਸ਼ਾਇਦ ਇਤਿਹਾਸ ਵਿੱਚ ਕਾਲੇ ਅੱਖਰਾਂ ਵਿੱਚ ਲਿਖਿਆ ਜਾਵੇਗਾ। ਅਸਲ ਵਿੱਚ ਇਹ ਖਿੱਚੋਤਾਣ ਸਿਰਫ ਦੋ ਵੱਖ-ਵੱਖ ਸਟੇਜਾਂ ਦੀ ਨਹੀਂ, ਇਹ ਟਕਰਾਅ ਸੀ ਵਿਚਾਰਧਾਰਾ ਦਾ। ਇੱਕ ਪਾਸੇ ਸ਼੍ਰੋਮਣੀ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਜੋ ਸਟੈਂਡ ਲੈ ਰਹੇ ਸਨ ਕਿ ਸਿੱਖ ਸਿਧਾਂਤਾਂ ਤੇ ਧਰਮ ਪੁਰਾਤਨ ਮਰਿਆਦਾ ਲਈ, ਤੇ ਦੂਜੇ ਪਾਸੇ ਪੰਜਾਬ ਸਰਕਾਰ ਸੀ ਜਿਸ ਲਈ ਇਹ ਪਵਿੱਤਰ ਸਮਾਗਮ ਸਿਰਫ ਵੋਟ ਬੈਂਕ ਸਾਧਣ ਦਾ ਇੱਕ ਜ਼ਰੀਆ ਮਾਤਰ ਸੀ। ਪਰ ਇਹ ਸਿਆਸਤਦਾਨ ਸ਼ਾਇਦ ਭੁੱਲ ਗਏ ਕਿ ਗੁਰਮਤਿ ਦਾ ਅਟਲ ਅਸੂਲ ਕੀ ਹੈ। ਗੁਰੂ ਦੇ ਦਰਬਾਰ ਵਿੱਚ ਦੁਨੀਆ ਦਾ ਵੱਡੇ ਤੋਂ ਵੱਡਾ ਬਾਦਸ਼ਾਹ ਵੀ ਇੱਕ ਭਿਖਾਰੀ ਬਣ ਕੇ ਆਉਂਦਾ ਹੈ, ਚੀਫ ਗੈਸਟ ਬਣ ਕੇ ਨਹੀਂ। ਇੱਥੇ ਐਸਜੀਪੀਸੀ ਅਤੇ ਸਿੰਘ ਸਾਹਿਬਾਨ ਨੂੰ ਇੱਕ ਵੱਡਾ ਐਜ ਹੈ। ਉਹਨਾਂ ਸਾਫ਼ ਕਰ ਦਿੱਤਾ ਕਿ ਧਰਮ ਸਿਆਸਤ ਦੀ ਜੁੱਤੀ ਨਹੀਂ ਬਣ ਸਕਦਾ। ਉਹਨਾਂ ਨੇ ਸਰਕਾਰ ਦੇ ਦਬਾਅ ਅੱਗੇ ਝੁਕਣ ਦੀ ਬਜਾਏ ਵੱਖਰਾ ਰਹਿਣਾ ਬਿਹਤਰ ਸਮਝਿਆ, ਕਿਉਂਕਿ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਰਵੱਈਆ ਪਿਛਲੇ ਕੁਝ ਸਮੇਂ ਤੋਂ ਸਿੱਖ ਸੰਸਥਾਵਾਂ ਦੇ ਪ੍ਰਤੀ ਬੇਹੱਦ ਹਮਲਾਵਰ ਰਿਹਾ। ਤੁਸੀਂ ਖੁਦ ਦੇਖਿਆ ਹੋਵੇਗਾ ਕਿ ਮੁੱਖ ਮੰਤਰੀ ਆਏ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਤੇ ਨਿੱਜੀ ਹਮਲੇ ਤੇ ਗੋਲਕ ਚੁੱਕਣ ਦੀ ਗੱਲ ਕਰਕੇ ਮਜ਼ਾਕ ਉਡਾਉਂਦੇ ਨੇ।
ਲੈ ਐਂ ਕਰੋ, ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਸ਼੍ਰੋਮਣੀ ਕਮੇਟੀ ਦੇ ਅੰਡਰ, ਉਹਨਾਂ ਚੋਂ ਗੋਲਕ ਚੱਕ ਦੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਥੋੜੀ ਹੈ।
ਜਦੋਂ ਸੂਬੇ ਦਾ ਮੁੱਖ ਮੰਤਰੀ ਸਰਵਉੱਚ ਧਾਰਮਿਕ ਸਥਾਨਾਂ ਦਾ ਸਤਿਕਾਰ ਕਰਨ ਦੀ ਬਜਾਏ ਉਹਨਾਂ ਨੂੰ ਟਾਰਗੇਟ ਕਰ ਰਿਹਾ ਹੋਵੇ, ਤਾਂ ਫਿਰ ਸਾਂਝੀ ਸਟੇਜ ਕਿਵੇਂ ਲੱਗ ਸਕਦੀ ਹੈ? ਜੇਕਰ ਐਸਜੀਪੀਸੀ ਉਸ ਦਿਨ ਸਰਕਾਰ ਨਾਲ ਸਟੇਜ ਸਾਂਝੀ ਕਰ ਵੀ ਲੈਂਦੀ, ਤਾਂ ਇਹ ਕੌਮ ਦੇ ਸਿਧਾਂਤਾਂ ਨਾਲ ਸਮਝੌਤਾ ਹੁੰਦਾ। ਸਰਕਾਰ ਦੀ ਕੋਸ਼ਿਸ਼ ਸੀ ਕਿ ਪੈਸੇ ਤੇ ਪਾਵਰ ਦੇ ਜ਼ੋਰ ਤੇ ਧਰਮ ਨੂੰ ਹਾਈਜੈਕ ਕਰ ਲਿਆ ਜਾਵੇ, ਪਰ ਉਹ ਭੁੱਲ ਗਏ ਕਿ ਸਿੱਖ ਕੌਮ ਦਾ ਇਤਿਹਾਸ ਸਰਕਾਰਾਂ ਦੇ ਹੁਕਮਾਂ ਦਾ ਗੁਲਾਮ ਨਹੀਂ ਰਿਹਾ। ਇਹ ਸਾਬਤ ਹੋ ਗਿਆ ਕਿ ਪੰਜਾਬ ਸਰਕਾਰ ਲਈ ਗੁਰੂ ਸਾਹਿਬ ਦਾ ਦਿਹਾੜਾ ਸਿਰਫ ਇੱਕ ਇਵੈਂਟ ਸੀ, ਜਿੱਥੇ ਭੀੜ ਇਕੱਠੀ ਕਰਨੀ ਸੀ, ਪਰ ਪੰਥਕ ਸੰਸਥਾਵਾਂ ਲਈ ਇਹ ਸ਼ਰਧਾ ਦਾ ਵਿਸ਼ਾ ਸੀ। ਸਰਕਾਰ ਨੇ ਕੋਸ਼ਿਸ਼ ਕੀਤੀ ਕਿ ਧਾਰਮਿਕ ਲੀਡਰਸ਼ਿਪ ਨੂੰ ਪਿੱਛੇ ਧੱਕ ਕੇ ਉਹ ਸਾਰੀ ਲਾਈਮਲਾਈਟ ਲੈ ਜਾਣ, ਪਰ ਸੰਗਤ ਨੇ ਖਾਲੀ ਕੁਰਸੀਆਂ ਛੱਡ ਕੇ ਸਰਕਾਰ ਨੂੰ ਦੱਸ ਦਿੱਤਾ ਕਿ ਪੰਜਾਬ ਵਿੱਚ ਤਖਤ ਬਦਲੇ ਜਾ ਸਕਦੇ ਆ, ਪਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕੋਈ ਚੁਣੌਤੀ ਨਹੀਂ ਦੇ ਸਕਦਾ। ਇਸ ਪੂਰੇ ਘਟਨਾਕ੍ਰਮ ਵਿੱਚ ਸਰਕਾਰ ਦਾ ਸਿਆਸੀ ਲਾਲਚ ਨੰਗਾ ਹੋ ਗਿਆ, ਜਦਕਿ ਐਸਜੀਪੀਸੀ ਆਪਣੀ ਕਮਜ਼ੋਰੀਆਂ ਦੇ ਬਾਵਜੂਦ ਸਿਧਾਂਤਕ ਤੌਰ ਤੇ ਜਿੱਤ ਗਈ। ਤਾਂ ਦੋਸਤੋ, ਸਿੱਟਾ ਕੀ ਨਿਕਲਿਆ? ਅਖੀਰ ਵਿੱਚ ਜਿੱਤਿਆ ਕੌਣ? ਕੀ ਪੰਜਾਬ ਸਰਕਾਰ ਜਿੱਤੀ? ਨਹੀਂ, ਉਹਨਾਂ ਦਾ ਪੰਡਾਲ ਖਾਲੀ ਰਿਹਾ। ਕੀ ਐਸਜੀਪੀਸੀ ਜਿੱਤੀ? ਨਹੀਂ, ਉਹਨਾਂ ਦੀ ਕਮਜ਼ੋਰੀ ਜੱਗ ਜ਼ਾਹਿਰ ਹੋ ਗਈ। ਕੀ ਕੇਂਦਰ ਸਰਕਾਰ ਜਿੱਤੀ? ਸ਼ਾਇਦ ਸਿਆਸੀ ਤੌਰ ਤੇ ਹਾਂ, ਪਰ ਨੈਤਿਕ ਤੌਰ ਤੇ ਉਹ ਵੀ ਹਾਰ ਗਏ, ਕਿਉਂਕਿ ਉਹ ਦੇਸ਼ ਦੇ ਇੱਕ ਅਹਿਮ ਹਿੱਸੇ ਨੂੰ ਗਲ ਲਾਉਣ ਵਿੱਚ ਨਾਕਾਮ ਰਹੇ। ਪਰ ਅਸਲੀ ਹਾਰ ਗੁਰੂ ਨਾਨਕ ਨਾਮ ਲੇਵਾ ਸੰਗਤ ਦੀ ਹੋਈ, ਉਹ ਸੰਗਤ ਜੋ ਚਾਹੁੰਦੀ ਸੀ ਕਿ ਅੱਜ ਸਾਰੀਆਂ ਪਾਰਟੀਆਂ ਆਪਣੇ ਝੰਡੇ ਛੱਡ ਕੇ ਕੇਸਰੀ ਨਿਸ਼ਾਨ ਸਾਹਿਬ ਹੇਠ ਇਕੱਠੀਆਂ ਹੋਣ। ਗੁਰੂ ਤੇਗ ਬਹਾਦਰ ਜੀ ਨੇ ਤਾਂ ਦੂਸਰੇ ਧਰਮ ਲਈ ਸੀਸ ਦਿੱਤਾ, ਪਰ ਸਾਡੇ ਲੀਡਰ ਆਪਣੇ ਹੀ ਧਰਮ ਦੇ ਸਮਾਗਮ ਲਈ ਆਪਣੀ ਈਗੋ ਨਹੀਂ ਛੱਡ ਸਕੇ। ਇਹ ਇਤਿਹਾਸਕ ਦਿਹਾੜਾ ਸਾਨੂੰ ਯਾਦ ਦਿਵਾਉਂਦਾ ਕਿ ਅਸੀਂ ਕਿੰਨੇ ਵੰਡੇ ਹੋਏ ਹਾਂ। ਇਹ ਸਿਆਸਤ ਕਦੋਂ ਤੱਕ ਚੱਲੇਗੀ? ਜੇਕਰ ਅਸੀਂ ਅੱਜ ਨਾ ਬੋਲੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਮੁਆਫ ਨਹੀਂ ਕਰਨਗੀਆਂ। ਇਤਿਹਾਸ ਗਵਾਹ ਹੈ ਕਿ ਜੋ ਕੌਮਾਂ ਆਪਣੇ ਵਿਰਸੇ ਨੂੰ ਸਿਆਸਤ ਦੀ ਭੇਟ ਚੜ੍ਹਾ ਦਿੰਦੀਆਂ, ਉਹ ਮਿਟ ਜਾਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।